ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਆਪਣੀ ਵੀਡੀਓ ਦਾ ਮੇਨ ਮੋਟਿਵ ਇਹ ਹੋਊਗਾ ਵੀ ਆਪਾਂ ਜਿਹੜੇ ਛੋਟੇ ਕਾਫ ਆ, ਉਹਨਾਂ ਦੀ 0 ਡੇ ਤੋਂ ਲੈ ਕੇ 3 ਮਹੀਨੇ ਤੱਕ ਮੈਨਜਮੈਂਟ ਕਿਵੇਂ ਕਰੀਏ। ਜਿਵੇਂ ਕਿ ਤੁਸੀਂ ਜਾਣਦੇ ਹੋ, ਫਾਰਮਾਂ ਦੇ ਉੱਤੇ ਹੁਣ ਗਾਵਾਂ ਦੀ ਕਾਵਿੰਗ ਹੋਣੀ ਸ਼ੁਰੂ ਹੋ ਗਈ ਆ। ਆਪਣੇ ਫਾਰਮ ਦੇ ਉੱਤੇ ਵੀ ਇੱਕ ਗਾਂ ਦੀ ਕਾਵਿੰਗ ਹੋ ਗਈ ਆ। ਹੁਣ ਆਪਾਂ ਆਉਂਦੇ ਹਾਂ ਆਪਣੀ ਵੀਡੀਓ ਦੇ ਟੌਪਿਕ ਵੱਲ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਫਾਰਮਾਂ ਦੇ ਉੱਤੇ ਹੁਣ ਗਾਵਾਂ ਦੀ ਕਾਵਿੰਗ ਹੋਣੀ ਸ਼ੁਰੂ ਹੋ ਗਈ ਆ। ਆਪਣੇ ਫਾਰਮ ਤੇ ਵੀ ਇੱਕ ਗਾਂ ਦੀ ਕਾਵਿੰਗ ਹੋ ਗਈ ਆ। ਤੇ ਹੁਣ ਆਪਾਂ ਆਉਂਦੇ ਹਾਂ ਆਪਣੇ ਵੀਡੀਓ ਦੇ ਟੌਪਿਕ ਵੱਲ। ਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਜਦੋਂ ਗਾਂ ਦੀ ਕਾਵਿੰਗ ਹੋਣੀ ਆ ਤੇ ਉਦੋਂ ਉਸ ਟਾਈਮ ਕਿੱਦਾਂ ਮੈਨਜਮੈਂਟ ਕਰਨੀ ਬੱਚੇ ਦੀ। ਜਦੋਂ ਗਾਂ ਦੀ ਕਾਵਿੰਗ ਹੋ ਗਈ, ਉਸੇ ਟਾਈਮ ਤੁਰੰਤ ਹੀ ਬੱਚੇ ਨੂੰ ਜਿਹੜਾ ਗਾਂ ਤੋਂ ਦੂਰ ਲੈ ਜਾਣਾ ਵਾ, ਗਾਂ ਨੂੰ ਨਹੀਂ ਦਿਖਾਉਣਾ ਬੱਚਾ। ਜੇ ਗਾਂ ਦੇ ਲਾਗੇ ਰਹੂਗਾ ਬੱਚਾ, ਜਦੋਂ ਆਪਾਂ ਉਹਨੂੰ ਬੱਚੇ ਨੂੰ ਦੂਰ ਕਰਨਾ ਗਾਂ ਤੋਂ ਕੇਜ ਦੇ ਵਿੱਚ ਰੱਖਣ ਵਾਸਤੇ, ਉਦੋਂ ਫਿਰ ਗਾਂ ਰਿੰਗੂਗੀ ਤੇ ਗਾਂ ਸਟ੍ਰੈਸ ਦੇ ਵਿੱਚ ਜਾਊਗੀ ਤੇ ਇਸ ਦਾ ਜਿਹੜਾ ਅਸਰ ਵਾ ਉਹ ਗਾਂ ਦੀ ਹੈਲਥ ਤੇ ਤੇ ਮਿਲਕ ਤੇ ਪਊਗਾ ਤੇ ਇਸ ਕਰਕੇ ਸਾਡਾ ਨੁਕਸਾਨ ਹੋਊਗਾ। ਹੁਣ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ, ਜਦੋਂ ਆਪਾਂ ਜਿਹੜਾ ਬੱਚਾ ਵਾ ਉਹ ਗਾਂ ਤੋਂ ਦੂਰ ਲੈ ਆਂਦਾ ਵਾ ਤੇ ਉਸ ਤੋਂ ਬਾਅਦ ਉਹਨੂੰ ਕੀ ਕਰਨਾ ਵਾ। ਜਦੋਂ ਗਾਂ ਤੋਂ ਦੂਰ ਲੈ ਆਂਦਾ ਬੱਚਾ ਤੇ ਉਸ ਟਾਈਮ ਫਿਰ ਜਿਹੜਾ ਬੱਚੇ ਦਾ ਨਾੜੂ ਆ ਉਹ ਡਿਪ ਕਰਨਾ ਬੀਟਾਡੀਨ ਨਾਲ, ਤਾਂ ਜੋ ਜਿਹੜਾ ਨਾੜੂ ਆ ਉਹਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਇੰਜਰੀ ਨਾ ਹੋਵੇ ਜਾਂ ਇਨਫੈਕਸ਼ਨ ਨਾ ਹੋਵੇ। ਬੱਚੇ ਨੂੰ ਤੁਰੰਤ ਉਸ ਦੀ ਮਾਂ ਤੋਂ ਦੂਰ ਕਰਨ ਤੋਂ ਬਾਅਦ ਤੁਰੰਤ ਹੀ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਉਸ ਨੂੰ ਉਸ ਦੀ ਮਾਂ ਦਾ ਦੁੱਧ ਪਿਆ ਦੇਣਾ ਵਾ ਬੌਲੇ ਵਾਲਾ। ਤੇ ਜਿਹੜਾ ਬੌਲੇ ਵਾਲਾ ਦੁੱਧ ਹੁੰਦਾ ਵਾ, ਉਹ ਜਿਹੜਾ ਬੱਚਾ ਉਹਦੇ ਲਈ ਬਹੁਤ ਫਾਇਦੇਮੰਦ ਹੁੰਦਾ ਵਾ। ਉਹ ਜਿਹੜਾ ਬਿਮਾਰੀਆਂ ਤੋਂ ਬਚਾਉਂਦਾ ਵਾ ਬੱਚੇ ਨੂੰ। ਤੇ ਜਿਹੜਾ ਬੌਲੇ ਵਾਲਾ ਦੁੱਧ ਵਾ ਬੱਚੇ ਦੀ ਮਾਂ ਦਾ, ਉਹਨੂੰ ਇੱਕ ਹਫ਼ਤਾ ਪਿਆਉਣਾ ਵਾ। ਇੱਕ ਹਫ਼ਤੇ ਬਾਅਦ ਆਪਾਂ ਬੱਚੇ ਨੂੰ ਕੋਈ ਵੀ ਕਿਸੇ ਵੀ ਗਾਂ ਦਾ ਆਪਾਂ ਦੁੱਧ ਪਿਆ ਸਕਦੇ ਹਾਂ ਜਾਂ ਮਿਲਕ ਰਿਪਲੇਸਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਜਿਹੜੇ ਆਪਾਂ ਨੇ ਕੇਜ ਬਣਾਏ ਹੋਏ ਆ ਛੋਟੇ ਕਾਫ ਲਈ, ਤੇ ਉਹਨਾਂ ਦੇ ਵਿੱਚ ਆਪਾਂ ਬੱਚੇ ਨੂੰ ਜਨਮ ਤੋਂ 2 ਦਿਨਾਂ ਬਾਅਦ ਸ਼ਿਫਟ ਕਰਨਾ ਵਾ। 2 ਦਿਨਾਂ ਬਾਅਦ ਇਸ ਲਈ ਸ਼ਿਫਟ ਕੀਤਾ ਜਾਂਦਾ ਵਾ, ਬੱਚੇ ਦੇ ਪੈਰ ਪੱਕ ਜਾਂਦੇ ਆ ਤੇ ਬੱਚਾ ਚੰਗੀ ਤਰ੍ਹਾਂ ਖੜ੍ਹਾ ਹੋਣਾ ਸਿੱਖ ਜਾਂਦਾ ਵਾ। ਜੇ ਆਪਾਂ ਜਨਮ ਵੇਲੇ ਹੀ ਬੱਚੇ ਨੂੰ ਸ਼ਿਫਟ ਕਰ ਦਾਂਗੇ ਇਹਦੇ ਵਿੱਚ ਤੇ ਬੱਚੇ ਦੇ ਪੈਰ ਵੱਢੇ ਜਾਣਗੇ, ਜਿਹੜੇ ਖੁਰ ਵਾ ਉਹ ਵੱਢੇ ਜਾਣਗੇ ਥੱਲਿਓਂ ਤੇ ਬੱਚੇ ਨੂੰ ਬਾਅਦ 'ਚ ਤੰਗੀ ਹੋਊਗੀ। ਜਦੋਂ ਆਪਾਂ ਬੱਚੇ ਨੂੰ ਕੇਜ ਦੇ ਵਿੱਚ ਸ਼ਿਫਟ ਕਰਤਾ ਵਾ ਤੇ ਬੱਚੇ ਨੂੰ ਜਿਹੜਾ ਵਾ ਕੇਜ ਦੇ ਵਿੱਚ 3 ਮਹੀਨੇ ਰੱਖਣਾ ਵਾ। 3 ਮਹੀਨੇ ਜਿਹੜਾ ਬੱਚੇ ਨੂੰ ਉਹਦੀ ਜਿਹੜੀ ਕੇਅਰ ਵਾ ਉਹ 3 ਮਹੀਨੇ ਕੇਜ ਦੇ ਵਿੱਚ ਹੀ ਕਰਨੀ ਹੈ ਬੱਚੇ ਦੀ। ਤੇ ਜਦੋਂ ਕੇਜ ਦੇ ਵਿੱਚ ਰਹਿਣਾ ਜਿੰਨਾ ਚਿਰ ਵੀ ਬੱਚਾ, ਤੇ ਉਸ ਦੌਰਾਨ ਬੱਚੇ ਦੇ ਅੱਗੇ ਹਮੇਸ਼ਾ ਫੀਡ ਪਈ ਹੋਣੀ ਚਾਹੀਦੀ ਆ ਤੇ ਪਾਣੀ ਹੋਣਾ ਚਾਹੀਦਾ ਵਾ। ਜਿਹੜਾ ਪਾਣੀ ਆ ਉਹ ਅਸੀਂ ਦੋ ਟਾਈਮ ਤਾਜ਼ਾ ਫਰੈਸ਼ ਪਾਣੀ ਜਿਹੜਾ ਵਾ ਉਹ ਭਰਨਾ ਵਾ ਤੇ ਦੋ ਵਾਰੀ ਉਹ ਜਿਹੜੇ ਪਾਣੀ ਵਾਲੇ ਕੌਲੇ ਆ ਉਹ ਸਾਫ਼ ਕਰਨੇ ਆ। ਤੇ ਫੀਡ ਜਿਹੜੀ ਆ ਬੱਚਿਆਂ ਦੇ ਅੱਗੇ ਹਮੇਸ਼ਾ ਹੀ ਹਰ ਟਾਈਮ ਹੋਣੀ ਚਾਹੀਦੀ ਆ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਬੱਚੇ ਨੂੰ ਦੁੱਧ ਕਿੰਨਾ ਦੇਣਾ ਵਾ ਤੇ ਕਿੰਨੇ ਟਾਈਮ ਦੇਣਾ ਵਾ। ਆਪਾਂ ਜਿਹੜਾ ਬੱਚੇ ਨੂੰ ਦੁੱਧ ਪਿਆਲਣਾ ਵਾ, ਉਹ ਸਿਰਫ ਦੋ ਟਾਈਮ ਹੀ ਪਿਆਲਣਾ, ਇੱਕ ਟਾਈਮ ਸਵੇਰੇ, ਇੱਕ ਟਾਈਮ ਸ਼ਾਮੀ। ਤੇ ਪਹਿਲੇ 2 ਮਹੀਨੇ ਬੱਚੇ ਨੂੰ 4 ਕਿਲੋ ਦੁੱਧ ਪਿਆਲਣਾ ਵਾ ਦਿਨ ਦਾ, 2 ਕਿਲੋ ਸਵੇਰੇ, 2 ਕਿਲੋ ਸ਼ਾਮੀ। ਤੇ ਜਿਹੜਾ ਐਂਡਲਾ ਮਹੀਨਾ ਵਾ, ਉਸ ਦੇ ਵਿੱਚ ਆਪਾਂ ਬੱਚੇ ਦਾ ਹੌਲੀ ਹੌਲੀ ਦੁੱਧ ਘਟਾਉਣਾ ਸ਼ੁਰੂ ਕਰ ਦੇਣਾ, ਕਿਉਂਕਿ ਆਪਾਂ ਬੱਚੇ ਨੂੰ ਜਿਹੜਾ ਵਾ ਦੁੱਧ ਤੋਂ ਛਡਾਉਣਾ ਵਾ ਤੇ ਪੱਠੇ ਚਾਲੂ ਕਰਨੇ ਹੁੰਦੇ ਆ 3 ਮਹੀਨੇ ਤੋਂ ਬਾਅਦ। ਜਦੋਂ ਆਪਾਂ ਬੱਚੇ ਦਾ ਦੁੱਧ ਬੰਦ ਕਰਤਾ ਤੇ ਦੁੱਧ ਬੰਦ ਕਰਨ ਤੋਂ ਬਾਅਦ ਬੱਚੇ ਨੂੰ ਆਪਾਂ 5-6 ਦਿਨ ਕੇਜ ਦੇ ਵਿੱਚ ਰੱਖਣਾ ਵਾ। 5-6 ਦਿਨ ਕੇਜ ਦੇ ਵਿੱਚ ਰੱਖਣ ਤੋਂ ਬਾਅਦ ਆਪਾਂ ਨੇ ਜਿਹੜਾ ਬੱਚੇ ਨੂੰ ਆ ਉਹ ਇੱਕ ਪੈਨ ਦੇ ਵਿੱਚ ਸ਼ਿਫਟ ਕਰਨਾ ਵਾ, ਖੁੱਲ੍ਹੇ ਦੇ ਵਿੱਚ। ਹੁਣ ਆਪਾਂ ਤੁਹਾਨੂੰ ਆਪਣੇ ਜਿਹੜੇ 10-10 ਮਹੀਨੇ ਦੇ ਬੱਚੇ ਆ, ਜਿਹੜੇ ਹੀਫਰ ਆ, ਜਿਹੜੇ ਐਤਕੀਂ ਕਨਸੀਵ ਹੋਣੇ ਆ, ਹੁਣ ਆਪਾਂ ਤੁਹਾਨੂੰ ਉਹ ਦਿਖਾਉਂਦੇ ਆ। ਆਹ ਜਿਹੜੇ ਆਪਣੀ ਹੀਫਰ ਵਾ, ਇਹ 10 ਮਹੀਨੇ ਦੀ ਆ, ਇਹ ਐਤਕੀਂ ਕਨਸੀਵ ਹੋਣੀ ਆ, ਇਹ ਹੀਟ ਦੇ ਵਿੱਚ ਆਉਣ ਲੱਗੀ ਆ। ਇਹਨਾਂ ਦੀ AI ਕਰਾਂਗੇ ਹੁਣ ਆਪਾਂ ਜਨਵਰੀ ਦੇ ਵਿੱਚ। ਇਹਦੀ ਤੁਸੀਂ ਬੋਡੀ weight ਵੀ ਪੂਰਾ ਵਾ ਤੇ ਇਹਦੀ ਹਾਈਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਹਾਈਟ ਤੇ ਲੈਂਥ, ਪੂਰੀ ਹਾਈਟ ਲੈਂਥ ਵਾ ਇਹਨਾਂ ਦੀ। ਹੁਣ ਇਹ ਕਨਸੀਵ ਹੋਣ ਵਾਸਤੇ ਪੂਰੀਆਂ ਰੈਡੀ ਆ। AI ਹੁਣ ਆਪਾਂ ਇਹਨਾਂ ਦੀ ਕਰ ਸਕਦੇ ਆ, ਪਰ ਆਪਾਂ ਹੁਣ ਇਹਨਾਂ ਦੀ AI ਨਹੀਂ ਕਰਨੀ। ਹੁਣ ਆਪਾਂ ਇਹਨਾਂ ਦੀ AI ਕਰਾਂਗੇ ਜਨਵਰੀ ਦੇ ਵਿੱਚ। ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।